ਤਾਂ ਪਹਿਲੀਆਂ 'ਚ ਕਿਵੇਂ ਸੀਗਾ?
ਜੱਟ ਤੇੜ ਵਿੱਚ।
ਉਹ ਤੇੜ ਵਿੱਚ ਲੱਗਿਆ ਚਾਦਰਾ ਨੀ, ਡੱਬ ਦੇ ਵਿੱਚ ਪਿਸਟਲ ਹੁੰਦਾ। ਚੰਗਿਆਂ ਨਾਲ ਚੰਗਾ ਬੱਲੀਏ ਨੀ, ਗੁੰਡਿਆਂ ਨਾਲ ਮੈਂ ਵੀ ਗੁੰਡਾ। ਚੰਗਿਆਂ ਨਾਲ ਚੰਗਾ ਬੱਲੀਏ, ਗੁੰਡਿਆਂ ਨਾਲ ਮੈਂ ਵੀ ਗੁੰਡਾ। ਬੈਲੀ ਸਭ ਖੂੰਜੇ ਲਾਤੇ, ਬੈਲੀ ਸਭ ਖੂੰਜੇ ਲਾਤੇ, ਖਾਂਦੇ ਜੋ ਖਾਰ ਕੁੜੇ। ਮਾਮਿਆਂ ਦੀ, ਮਾਮਿਆਂ ਦੀ, ਮਾਮਿਆਂ ਦੀ ਹਿੱਟ ਲਿਸਟ ਤੇ ਰਹਿੰਦਾ ਤੇਰਾ ਯਾਰ ਕੁੜੇ, ਮਾਮਿਆਂ ਦੀ ਹਿੱਟ ਲਿਸਟ ਤੇ ਨੀ। ਉਹ ਜੱਟ ਨੂੰ ਉਸਤਾਦ ਨੇ ਮੰਨਦੇ ਨੀ ਬਾਹਲੇ ਜਿਹੜੇ ਬਣਦੇ ਬੈਲੀ। ਗੱਭਰੂ ਨਾ ਤੁਰੇ ਕਾਫਲਾ ਨੀ ਜੋ ਲੀਡਰ ਦੀ ਹੋਵੇ ਰੈਲੀ। ਗੱਭਰੂ ਨਾ ਤੁਰੇ ਕਾਫਲਾ ਲੀਡਰ ਦੀ ਹੋਵੇ ਰੈਲੀ। ਅੱਜ ਕੱਲ੍ਹ ਹੈ ਹਾਵੀ ਦੇਸ਼ ਤੇ, ਅੱਜ ਕੱਲ੍ਹ ਹੈ ਹਾਵੀ ਦੇਸ਼ ਤੇ ਕਾਵਾਂ ਦੀ ਡਾਰ ਕੁੜੇ। ਮਾਮਿਆਂ ਦੀ, ਮਾਮਿਆਂ ਦੀ, ਮਾਮਿਆਂ ਦੀ ਹਿੱਟ ਲਿਸਟ ਤੇ ਰਹਿੰਦਾ ਤੇਰਾ ਯਾਰ ਕੁੜੇ। ਮਾਮਿਆਂ ਦੀ ਹਿੱਟ ਲਿਸਟ ਤੇ ਰਹਿੰਦਾ ਤੇਰਾ ਯਾਰ ਕੁੜੇ, ਮਾਮਿਆਂ ਦੀ ਹਿੱਟ ਲਿਸਟ ਤੇ ਨੀ। ਕਿਵੇਂ ਲੱਗਿਆ ਗੀਤ ਇਹ? ਕਮੈਂਟ ਜ਼ਰੂਰ ਕਰਿਓ ਜੀ, ਸ਼ੇਅਰ ਲਾਜ਼ਮੀ ਕਰਿਓ। ਇਹ ਹੁਣ ਤੁਹਾਡੇ ਸਿਰ ਤੇ ਰਹਿ ਗਿਆ, ਮੈਂ ਗਾਤਾ। ਅੱਗੇ ਵਾਲੇ ਅੰਤਰੇ ਵੀ ਤੁਹਾਨੂੰ ਜ਼ਰੂਰ ਸੁਣਾਉਂਗਾ। ਪੂਰਾ ਗੀਤ ਮੈਂ ਇਸ ਕਰਕੇ ਨਹੀਂ ਸੁਣਾਉਂਦਾ ਹੁੰਦਾ ਵੀ ਮੈਨੂੰ ਮਾੜਾ ਮੋਟਾ ਰਿਸਪੌਂਸ ਤਾਂ ਮਿਲੇ। ਜੇ ਰਿਸਪੌਂਸ ਮਿਲਣ ਲੱਗ ਗਿਆ ਤੁਹਾਡਾ, ਤੁਹਾਡੀ ਮਿਹਰ ਹੋ ਗਈ ਮੇਰੇ ਤੇ, ਮੈਂ ਬਹੁਤ ਵਧੀਆ ਮੇਰੇ ਕੋਲੇ ਮੈਟਰ ਲਿਖਿਆ ਪਿਆ, ਮੈਂ ਜ਼ਰੂਰ ਅੱਗੇ ਲੈ ਕੇ ਆਉਂਗਾ। ਅਤੇ ਮੇਰੀ ਬੇਨਤੀ ਹੈ ਤੁਹਾਨੂੰ, ਪਲੀਜ਼ ਯਾਰ ਬਾਈ ਮੇਰੀ ਮੈਨੂੰ ਸਪੋਰਟ ਕਰੋ, ਠੀਕ ਹੈ। ਮੈਂ ਜਿੰਨਾ ਵੀ ਲਿਖਿਆ ਪਿਆ ਜੇ ਤੁਸੀਂ ਸੁਣੋਗੇ, ਵਧੀਆ ਲਿਖਿਆ ਯਾਰ, ਸਮਾਜਿਕ ਲਿਖਿਆ ਮੈਂ, ਵਧੀਆ ਘੈਂਟ, ਆਪਦੇ ਵੱਲੋਂ ਬਹੁਤ ਸੋਹਣਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਹਾਡੇ ਹੱਥ ਵੱਸ ਹੈ। ਆਪਾਂ ਖੇਤ ਆਏ ਸੀ, ਸ਼ਾਮ ਦਾ ਟਾਈਮ ਸੀਗਾ, ਕਣਕਾਂ ਸੁਨਹਿਰੀ ਹੁੰਦੀਆਂ ਜਾਂਦੀਆਂ ਨੇ, ਠੀਕ ਹੈ। ਜੱਟ ਵਾਲਾ ਫੋੜ ਵਾਲਾ ਗੀਤ ਵੀ ਜੇ ਕਹੋ ਤੁਹਾਨੂੰ ਮੈਂ ਸੁਣਾ ਦਿੰਦਾ। ਉਹ ਖੇਤਾਂ ਵਿੱਚ ਫਿਰੇ ਜੱਟ ਨੱਕੇ ਮੋੜਦਾ, ਰੂਹ ਦੀ ਖੁਰਾਕ ਨੀ ਫੁਕਾਰਾ ਫੋੜਦਾ। ਸਾਧਾਂ ਜਿਹੇ ਯਾਰ ਸਾਡੇ ਖੇਤੀ ਕਰਦੇ, ਜੱਟਾਂ ਦੀ ਕਹੀ ਤਾਂ ਰੱਬ ਵੀ ਨਹੀਂ ਮੋੜਦਾ। ਉਹ ਬਾਰਾਂ ਮਹੀਨੇ ਖੇਤਾਂ ਵਿੱਚ ਮੇਲੇ ਲੱਗਦੇ, ਬਾਰਾਂ ਮਹੀਨੇ ਖੇਤਾਂ ਵਿੱਚ ਮੇਲੇ ਲੱਗਦੇ, ਹਾੜ ਹੋਵੇ ਚਾਹੇ ਹੋਵੇ ਪੋਹ ਗੋਰੀਏ। ਜੱਟਾਂ ਦੀ ਜਵਾਨੀ ਖੇਤਾਂ ਵਿੱਚ ਲੰਘਦੀ ਨੀ, ਸਾਨੂੰ ਪੱਬਾਂ ਤੇ ਕਲੱਬਾਂ ਦਾ ਨਾ ਮੋਹ ਗੋਰੀਏ। ਜੱਟਾਂ ਦੀ ਜਵਾਨੀ ਖੇਤਾਂ ਵਿੱਚ ਲੰਘਦੀ, ਪੱਬਾਂ ਤੇ ਕਲੱਬਾਂ ਦਾ ਨਾ ਮੋਹ ਗੋਰੀਏ। ਇਹਦਾ ਵੀ ਤੁਹਾਨੂੰ ਇੱਕ ਅੰਤਰਾ ਸੁਣਾਇਆ, ਇਹ ਵੀ ਤੁਸੀਂ ਜ਼ਰੂਰ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਿਆ। ਲਾਜ਼ਮੀ ਯਾਰ ਬਾਈ ਤੁਸੀਂ ਸੁਣਿਆ ਕਰੋ ਯਾਰ, ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਮੈਨੂੰ। ਇੱਕ ਤਾਂ ਬੰਦਾ ਹੁੰਦਾ ਮਤਲਬ ਵੀ ਯਾਰ ਗੱਲ ਗੱਲ ਤੇ ਹੱਥ ਜੇ ਅੱਡੀ ਜਾਣੇ ਹੈ ਨਾ, ਕਿਸੇ ਤੋਂ ਮੰਗਣਾ। ਮੈਂ ਇਹ ਨਹੀਂ ਕਹਿੰਦਾ, ਮੈਂ ਵੀ ਯਾਰਾਂ ਦੋਸਤਾਂ ਤੋਂ ਬਹੁਤ ਮੰਗਿਆ, ਆਪਦੇ ਯਾਰਾਂ ਦੋਸਤਾਂ ਤੋਂ ਸਪੋਰਟ ਲੈਤੀ ਹੈ, ਕਿਉਂਕਿ ਵਕਤ ਹੁੰਦਾ ਜਿਹੜਾ, ਵਕਤ ਬਹੁਤ ਕੁਝ ਕਰਵਾ ਦਿੰਦਾ, ਵਕਤ ਬਹੁਤ ਬਲਵਾਨ ਹੈ, ਠੀਕ ਹੈ, ਬੰਦੇ ਨੂੰ ਬਹੁਤ ਪਤਾ ਹੀ ਨਹੀਂ ਯਾਰ। ਇਸ ਕਰਕੇ ਜਿਹੜਾ ਵੈਸੇ ਤਾਂ ਰੱਬ ਤੋਂ ਯਕੀਨ ਕਈ ਵਾਰੀ ਉੱਠ ਜਾਂਦਾ, ਪਰ ਫੇਰ ਕਿਤੇ ਨਾ ਕਿਤੇ ਨਹੀਂ ਵੀ ਯਾਰ ਪਰਮਾਤਮਾ ਹੈਗਾ ਯਾਰ, ਕਿਤੇ ਤਾਂ ਕੁਛ ਹੈ ਜੋ ਧਰਤੀ 'ਤੇ ਹੈ ਨਾ ਚੱਲ ਰਿਹਾ। ਇਸ ਕਰਕੇ ਮੈਂ ਇਹ ਕਹਿਣਾ ਵੀ ਬਾਈ ਵਕਤ ਦਾ ਕੋਈ ਪਤਾ ਨਹੀਂ ਕਦੋਂ ਕਹੇ ਜਾਂ ਕਿਸੇ 'ਤੇ ਆ ਜੇ।
ਠੀਕ ਹੈ। ਉਸ ਪਰਮਾਤਮਾ ਤੋਂ ਡਰਨਾ ਚਾਹੀਦਾ। ਜਿਹੜੇ ਬੰਦੇ ਮੈਨੂੰ ਜਾਣਦੇ ਹੈ ਚੰਗੀ ਤਰ੍ਹਾਂ, ਮੇਰੇ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਪਤਾ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ, ਬਿਜਲੀ ਦਾ ਬਹੁਤ ਸੋਹਣਾ ਕੰਮ ਕਰਦਾ ਸੀ ਆਪਦੇ ਵੱਲੋਂ, ਬਹੁਤ ਟੌਪ ਦਾ। ਪਿੰਡ ਦੇ ਵਿੱਚ ਮੇਰੇ ਕੋਲ ਬਹੁਤ ਕੰਮ ਸੀਗਾ ਯਾਰ, ਬਾਬੇ ਦੀ ਮਿਹਰ ਸੀ। ਪਰ ਸਾਲਾ ਇਹੋ ਜਿਹਾ ਕੋਈ ਪੁੱਠਾ, ਜਿਵੇਂ ਕਹਿੰਦੇ ਹੁੰਦੇ ਆ, ਗੇੜ ਪਿਆ, ਸਾਡਾ ਸਾਰਾ ਕੁਝ ਹੀ ਮੂਧਾ ਮਾਰਤਾ ਬਿਲਕੁਲ। ਘਰ ਦੇ ਵਿੱਚ ਕਮਾਉਣ ਵਾਲਾ ਮੈਂ ਸੀ, ਠੀਕ ਹੈ ਜੀ। ਦੋ ਮੇਰੇ ਬੇਟੀਆਂ ਨੇ, ਦੋ ਬੇਟੀਆਂ ਨੇ ਮੇਰੇ ਕੋਲੇ। ਆਮ ਮੈਂ ਸਧਾਰਨ ਜਿਹੇ ਪਰਿਵਾਰ ਦੇ ਵਿੱਚੋਂ ਸੀਗਾ ਵੀਰੇ। ਦੋ ਕਿੱਲੇ ਮੇਰੇ ਕੋਲੇ ਵਾਹਣ ਦੇ ਸੀ ਡੇਢ, ਉਹਦੇ ਵਿੱਚੋਂ ਮੇਰਾ ਵਾਹਣ ਵਿਕ ਗਿਆ, ਠੀਕ ਹੈ। ਥੋੜ੍ਹਾ ਜਿਹਾ ਵਾਹਣ ਮੇਰੇ ਕੋਲੇ ਰਹਿ ਗਿਆ, ਜਿਹੜਾ ਮੈਂ ਤੁਹਾਨੂੰ ਦਿਖਾਉਣਾ ਹੁੰਦਾ। ਵਿੱਚ ਕਈ ਵਾਰੀ ਇਹ ਹੋ ਜਾਂਦਾ, ਬੰਦੇ ਸੋਚ ਲੈਂਦੇ ਆ ਵੀ ਯਾਰ ਚੰਗਾ ਵਾਹਣ ਇਹਦੇ ਕੋਲੇ ਤਾਂ ਊਂ ਹੀ ਮਾਰੀ ਜਾਂਦਾ। ਨਹੀਂ ਵੀਰੇ, ਮੇਰੇ ਕੋਲੇ ਕੋਈ ਬਾਹਲਾ ਵਾਹਣ ਨਹੀਂ ਹੈਗਾ, ਦਰਮਿਆਨਾ ਜਿਹਾ ਮੇਰੇ ਕੋਲ ਤਾਂ ਅੱਧਾ ਕਿੱਲਾ ਵਾਹਣ ਦਾ ਮੰਨ ਕੇ ਚੱਲੋ ਰਹਿ ਗਿਆ, ਠੀਕ ਹੈ ਜੀ। ਉਸੇ 'ਚ ਅਸੀਂ ਚਲੋ ਕਣਕ ਕੁਣਕ ਬੀਜ ਕੇ ਆਪਦੀ ਗੁਜ਼ਾਰਾ ਕਰ ਲੈਂਦੇ ਹਾਂ। ਕੋਈ ਬਾਹਲੀ ਪ੍ਰੋਪਰਟੀ ਦਾ ਮੈਂ ਮਾਲਕ ਨਹੀਂ, ਬਾਕੀ ਸਿਰੇ ਤੁਹਾਨੂੰ ਪਤਾ ਹੀ ਹੈ ਯਾਰ, ਬਾਹਲਾ ਕਹਿਣ ਦੀ ਕੀ ਲੋੜ ਹੈ। ਇਸ ਕਰਕੇ ਵੀਰ ਬਣ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਆ, ਇਸ ਲੈਕਚਰ ਨੂੰ, ਇਹਦਾ ਕਹਾਣੀ ਦਾ ਸਾਰ ਹੈ ਜਿਹੜਾ ਉਹ ਇਹੀ ਨਿਕਲਦਾ ਹੈ ਵੀ ਵੀਰ ਬਣ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਬਾਤ ਘਾਟ ਹੋਈ ਤੁਸੀਂ ਤਾਂ ਵੀ ਦੱਸ ਦਿਓ। ਧੰਨਵਾਦ।